ਲੋਕਾਂ ਨੂੰ ਗੁੰਮਰਾਹ ਕਰਨ ਦੇ ਦੋਸ਼ ਦੇ ਵਿੱਚ ਪੁਲਿਸ ਨੇ ਇੱਕ ਮਹਿਲਾ ਸਮੇਤ 4 ਵਿਅਕਤੀਆਂ ਨੂੰ ਕਾਬੂ ਕੀਤਾ ਹੈ। Barnala ਦੇ ਇੱਕ ਕਾਰੋਬਾਰੀ ਤੇ ਠੇਕੇਦਾਰ ਨੂੰ ਬਲੈਕਮੇਲ ਕਰਨ ਦੇ ਦੋਸ਼ ਵਿੱਚ ਪੁਲਿਸ ਨੇ ਗੈਂਗ ਦੇ ਮੁਖੀ ਸਮੇਤ 4 ਵਿਅਕਤੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਗੈਂਗ ਦੇ ਵਿੱਚ ਮਹਿਲਾਵਾਂ ਦੀ ਵੀ ਸ਼ਮੂਲੀਅਤ ਹੈ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਥਾਣਾ ਸਿਟੀ ਪੁਲਿਸ ਨੇ ਸਥਾਨਕ ਸ਼ੇਖਾ ਚੌਂਕ ਵਿਖੇ ਨਾਕਾਬੰਦੀ ਕੀਤੀ ਹੋਈ ਸੀ ਅਤੇ ਅਚਾਨਕ ITI ਚੌਂਕ ਵੱਲੋਂ ਇੱਕ ਇੰਡੀਕਾ ਕਾਰ ਆਈ, ਜਿਸ ਦੇ ਡਰਾਈਵਰ ਨੇ ਪਹਿਲਾਂ ਗੱਡੀ ਹੌਲੀ ਕਰ ਲਈ, ਪਿੱਛੋਂ ਭਜਾ ਕੇ ਲਿਜਾਉਣ ਦੀ ਕੋਸ਼ਿਸ਼ ਕੀਤੀ ਤਾਂ ਸ਼ੱਕ ਪੈਣ ਤੇ ਗੱਡੀ ਨੂੰ ਅੱਗੋਂ ਰੋਕ ਲਿਆ ਗਿਆ। ਪਿਛਲੀ ਸੀਟ ਦੇ ਵਿਚਕਾਰ ਬੈਠੇ ਬਜ਼ੁਰਗ ਵਿਅਕਤੀ ਨੇ ਉੱਚੀ ਉੱਚੀ ਰੋਂਦਿਆਂ ਦੱਸਿਆ ਕਿ ਉਸ ਨੂੰ ਗੈਂਗ ਵੱਲੋਂ ਬਲੈਕਮੇਲ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ।
ਰਹੇ ਸੀਗੇ ਜੀ ਗੱਡੀ ਦੇ ਵਿੱਚ ਸਰ, ਸਾਡੇ ਨਾਲ ਉਹ ਸੇਠ ਸੀ, ਉਹ 7-8 ਦਿਨਾਂ ਦਾ ਉਹ ਜਨਾਨੀ ਨੂੰ ਫੋਨ ਕਰ ਰਿਹਾ ਸੀ ਜੀ। ਠੀਕ ਹੈ, ਉਹ ਮੈਨੂੰ ਤਾਂ ਗੱਡੀ ਮੰਗਾਈ ਹੈ ਜੀ, ਬੰਦੇ ਦੂਜੇ ਸੀ, ਮੈਂ ਤਾਂ ਗੱਡੀ ਲੈ ਕੇ ਆਇਆ ਸੀਗਾ ਸਰ।
ਇਹ ਤਾਂ ਕਹਿ ਰਹੇ ਮੁੱਖ ਮੁਲਜ਼ਮ ਤੁਸੀਂ ਹੋ।
ਨਹੀਂ, ਮੈਂ ਮੁੱਖ ਮੁਲਜ਼ਮ ਹੈ ਹੀ ਨਹੀਂਗਾ ਜੀ।
ਕਿੰਨੇ ਇਹ ਤੁਹਾਡੇ ਤੇ ਕੋਈ ਪਹਿਲਾਂ ਵੀ
ਇਹ ਤੋਂ ਪਹਿਲੇ ਇਹ
ਪਰਚਾ ਹੋਇਆ ਸਰ, ਉਹ ਜਦ ਸਾਡੇ ਪਿੰਡ ਹੋਇਆ ਸੀ, ਜਨਾਨੀ ਨੂੰ ਸ਼ਰੇਆਮ ਬੰਦਾ ਤੰਗ ਕਰਦਾ ਸੀਗਾ ਜੀ।
ਪਰਚਾ ਦਰਜ ਹੋਇਆ ਹੈ?
ਕਿਹੜੇ ਹੋਣਾ ਜੀ ਉਹ ਹੁਣ ਸੀ, ਇਹ 'ਚ ਦੋਸ਼ੀ ਮੈਂ ਕੋਈ ਨਹੀਂ ਜੀ, ਮੈਨੂੰ ਗੱਡੀ ਲੈ ਕੇ ਦੋਸਤਾਂ ਨੇ ਬੁਲਾਇਆ ਜੀ।
ਪੁਲਿਸ ਨੇ ਫਿਰ ਤੁਹਾਨੂੰ ਝੂਠਾ ਫਸਾਇਆ?
ਹਾਂਜੀ, ਨਾ ਕੋਈ ਉਹਨਾਂ ਦੇ ਨਾਲ ਜ਼ਰੂਰ ਸੀ ਜੀ ਮੈਂ।
ਕੱਲ੍ਹ ਰਾਤ 10 ਵਜੇ Gaurav Bans additional SHO city Barnala ਨੇ ਨਾਕਾ ਲਾਇਆ ਸੀਗਾ ਤੇ ਨਾਕੇ ਦਾ ਇੱਕ ਦਿੱਲੀ ਨੰਬਰ ਗੱਡੀ ਚੈੱਕ ਕੀਤੀ, ਜਿਹੜੀ ਕਿ ਚੈੱਕ ਕਰਨ 'ਤੇ ਉਹ 'ਤੇ ਸ਼ੱਕ ਪਿਆ। ਸ਼ੱਕ ਦੀ ਬਿਨਾਂ 'ਤੇ ਉਹ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਕਾਰ ਭਜਾਉਣ ਦੀ, ਤੇ ਜਿਹੜਾ ਕਿ ਗੌਰਵ ਬੰਸ ਵੱਲੋਂ ਸਮੇਤ ਪੁਲਿਸ ਪਾਰਟੀ ਉਹਨੂੰ ਕਾਬੂ ਕੀਤਾ ਗਿਆ ਤੇ ਜਿਹੜਾ ਕਿ ਉਹਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਪੁਲਿਸ ਪਾਰਟੀ ਦੇਖ ਕੇ ਉੱਚੀ ਉੱਚੀ ਰੋਣ ਲੱਗ ਪਿਆ, ਜਿਹੜਾ ਕਿ ਸ਼ੱਕ ਦੀ ਬਿਨਾ 'ਤੇ ਗੌਰਵ ਬੰਸ ਐਡੀਸ਼ਨਲ SHO ਨੇ ਉਹਨਾਂ ਨੂੰ ਘੇਰ ਕੇ ਕਾਬੂ ਕਰਕੇ ਤੇ ਮੰਗਤ ਰਾਏ ਬਾਂਸਲ ਨੂੰ ਅਲੱਗ ਤੌਰ 'ਤੇ ਪੁੱਛਿਆ, ਜਿਹਨੇ ਆਪਦੀ ਦੁੱਖ ਭਰੀ ਕਹਾਣੀ ਦੱਸੀ, ਜਿਹੜਾ ਕਿ ਉਹਦੀ ਕਹਾਣੀ ਸੁਣ ਕੇ FIR number ਕਿੰਨੀ ਹੈ?
FM 108।
108 under section 365 384 PS city Barnala ਦਰਜ ਕੀਤੀ ਗਈ। ਉਹਦੇ ਵਿੱਚ ਮਾਮਲਾ ਇਹ ਸੀਗਾ, ਉਹ ਐਕਸਟੋਰਸ਼ਨ ਕਰਦੇ ਸੀਗੇ ਭੋਲੇ ਭਾਲੇ ਉਹਨੂੰ ਮੰਗਤ ਰਾਏ ਬਾਂਸਲ ਨੂੰ ਉਹਨਾਂ ਨੇ ਜਾਲ 'ਚ ਫਸਾ ਲਿਆ ਸੀਗਾ ਕਿਸੇ ਲੇਡੀ ਦੇ ਦਾ ਝਾਂਸਾ ਦੇ ਕੇ, ਜਿਹ ਤੋਂ ਕਿ ਉਹਨਾਂ ਨੇ 20,000 ਰੁਪਇਆ ਲੈ ਲਿਆ ਸੀਗਾ। 1 ਲੱਖ ਰੁਪਏ ਦੀ ਹੋਰ ਡਿਮਾਂਡ ਕੀਤੀ, ਜਿਹੜਾ ਕਿ ਉਹਨੂੰ ਕਾਬੂ ਕਰਕੇ ਉਹਨੂੰ ਆਪਣੇ ਹਿਰਾਸਤ 'ਚ ਲੈ ਕੇ ਉਹਨੂੰ ਉਹ ਹੋਰ ਫਿਰੌਤੀ ਕਰਨ ਚੱਲੇ ਸੀ 1 ਲੱਖ ਦੀ।
ਅੱਛਾ, ਜਿਹੜੇ ਮੁਲਜ਼ਮ ਫੜੇ ਆ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਆ? ਤੁਸੀਂ ਪੁੱਛ
ਨਿਰਮਲ ਸਿੰਘ ਹੈ, ਜਿਹਦੀ ਪੁੱਛਗਿੱਛ ਦੌਰਾਨ ਉਹ 'ਤੇ ਪਹਿਲਾਂ ਹੀ ਪਰਚਾ ਦਰਜ ਹੈ, ਸੇਮ ਇਹੀ ਇੱਕ ਵਾਰਦਾਤ ਪਹਿਲਾਂ ਕੀਤੀ ਹੈ ਤੇ ਜਿਹੜੇ ਉਹਦੇ ਸਾਰੇ ਨਵੇਂ ਸਾਥੀ ਸੀ ਉਹ ਵੀ ਸ਼ੁਰੂਆਤ ਕਰ ਰਹੇ ਸੀ।
ਸੇਮ ਸੇਮ। ਅੱਛਾ, ਸਾਥੀਆਂ ਵਿੱਚ ਕੋਈ ਔਰਤ ਵੀ ਹੈ?
ਇੱਕ ਲੇਡੀ ਹੈ, ਉਹਨਾਂ ਦਾ ਅਸੀਂ ਅੱਜ ਪੇਸ਼ ਕਰਤਾ ਤੇ ਜਿਨ੍ਹਾਂ ਦਾ ਪੁਲਿਸ ਰਿਮਾਂਡ ਇੱਕ ਦਿਨ ਦਾ।